ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਕੁਲਦੀਪ ਸਿੰਘ।
ਕਿਹੜਾ ਪਿੰਡ ਜੀ?
ਪਿੰਡ ਕਲੇਰ ਜੀ।
ਹਾਂਜੀ, ਕੀ ਮਸਲਾ ਤੁਹਾਡਾ ਜੀ?
ਮਸਲਾ ਇਹ ਜੀ, ਅੱਗੇ ਸਾਡਾ ਤੁਹਾਨੂੰ ਦੱਸਿਆ ਹੀ ਇੱਕ ਇਹ ਪੁਰਾਣਾ ਆਰੇ ਦਾ ਇਹਨਾਂ ਦਾ ਨਾਲ ਝਗੜਾ ਚੱਲਦਾ ਸੀ ਤੇ ਮਹਿਕਮੇ ਨੇ ਆਰਾ ਬੰਦ ਕਰਾਤਾ ਸੀ ਤੇ ਬੰਦ ਕਰਾਏ ਨੂੰ ਆਏ ਨੂੰ ਕੋਈ ਛੱਬੀ ਤਰੀਕ ਨੂੰ ਰਾਤ ਵੀ ਇਹਨਾਂ ਨੇ ਆਰੇ ਦਾ ਕੋਈ ਸਮਾਨ ਖੜਿਆ। ਰਾਤੀ ਫੇਰ ਇਹਨਾਂ ਨੇ ਆਣ ਕੇ ਲੱਕੜਾਂ ਚੋਰੀ ਸਮਾਨ ਖੜਦੇ, ਰਾਤ ਨੂੰ ਇੱਕ ਡੇਢ ਦੇ ਕਰੀਬ ਆਉਂਦੇ ਨੇ। ਸੁਖਰਾਜ ਸਿੰਘ ਪੁੱਤਰ ਦਲਬੀਰ ਸਿੰਘ, ਹਰਪਾਲ ਸਿੰਘ ਪੁੱਤਰ ਦਲਬੀਰ ਸਿੰਘ, ਦਲਬੀਰ ਸਿੰਘ ਪੁੱਤਰ ਦਾਨ ਸਿੰਘ, ਸਿਮਰਜੀਤ ਪੁੱਤਰ ਸੁਖਰਾਜ ਸਿੰਘ, ਵਤਾਰ ਸਿੰਘ ਪੁੱਤਰ ਜੋਗਿੰਦਰ ਸਿੰਘ, ਹੀਰਾ ਸਿੰਘ ਪੁੱਤਰ ਵਤਾਰ ਸਿੰਘ, ਸੁਖਾ ਸਿੰਘ ਪੁੱਤਰ ਵਤਾਰ ਸਿੰਘ ਤੇ ਬਾਕੀ ਰਾਜਪਾਲ ਸਿੰਘ ਪੁੱਤਰ ਵਤਾਰ ਸਿੰਘ ਤੇ ਇਸ ਕਰਕੇ ਗੁਰਪ੍ਰੀਤ ਸਿੰਘ ਪੁੱਤਰ ਵਤਾਰ ਸਿੰਘ। ਇਹ ਕੋ ਤਕਰੀਬਨ ਜ਼ਿਆਦਾ ਤੇ ਪੰਦਰਾਂ ਕੁ ਬੰਦੇ ਰਾਤੀ ਵੀ ਹੈਗੇ ਸੀ ਜਿਹੜੇ ਚੋਰੀ ਕਰਦੇ ਨੇ। ਹੋਰ ਵੀ ਇਹਨਾਂ ਚੋਰੀਆਂ ਬਹੁਤ ਕੀਤੀਆਂ ਨੇ, ਚੋਰੀਆਂ ਦੇ ਆਦੀ ਨੇ। ਜੇ ਟਰੈਕਟਰ ਟਰਾਲੀ ਸੁਖਰਾਜ ਸਿੰਘ ਲਿਆਉਂਦਾ ਵਾ ਤੇ ਇਹ ਚੋਰੀ ਰਾਤ ਜਿਹੜੀ ਜੇ ਇੱਥੇ ਚੋਰੀ ਦੋ ਵਾਰਾਂ ਕਰਦੇ ਨੇ ਤੇ ਫਿਰ ਇਹਦਾ ਮਤਲਬ ਵੀ ਇਹ ਚੋਰ ਪੱਕੇ ਨੇ ਤੇ ਪੁਲਿਸ ਜਿਹੜਾ ਐਸਐਚਓ ਲੁੱਪ ਗਏ ਆ, ਸਾਰਾ ਕੁਝ ਉਹ ਕਰਾ ਰਿਹਾ ਵਾ। ਐਸਐਚਓ ਦੀ ਸ਼ਹਿ ਦੇ ਨਾਲ ਕੰਮ ਹੋ ਰਿਹਾ ਵਾ। ਮੁੱਖ ਮੰਤਰੀ ਸਾਹਿਬ ਜਾਂ ਐਸਐਸਪੀ ਸਾਹਿਬ, ਡੀਡੀ ਸਾਹਿਬ, ਕੁੱਲ ਅਫਸਰ ਕਹਿੰਦੇ ਨੇ ਪੁਲਿਸ ਇਨਸਾਫ ਦਊ, ਪੁਲਿਸ ਨੇ ਇਹੋ ਜਿਹਾ ਇਨਸਾਫ ਦੇਣਾ ਵਾ। ਚੌਂਕੀ ਇੰਚਾਰਜ ਨੂੰ ਵੀ ਦਰਖਾਸਤ ਦੇ ਚੁੱਕੇ ਛੱਬੀ ਤਰੀਕ ਦੀ, ਉਹਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਰਾਮ ਤੀਰਥ ਵਾਲੇ ਨੇ।
ਪਰ ਉਹ ਕਹਿੰਦੇ ਵੀ ਉਹ ਸਮਾਨ ਉਹਨਾਂ ਦਾ ਆਪਣਾ, ਤਾਂ ਕਰਕੇ ਲੈ ਕੇ ਜਾ ਰਹੇ।
ਵੇਖੋ ਜੀ, ਸਮਾਨ ਦਾ ਸਾਡੇ ਥਾਂ 'ਚ ਲੱਗਾ, ਮਾਲਕੀ ਸਾਨੂੰ ਕਿਹੜਾ ਕੋਈ ਰੰਟ ਦਿੱਤਾ ਨੇ? ਕੋਰਟ ਦਾ ਆਰਡਰ ਲੈ ਹੁਣ। ਰਾਤ ਚੋਰੀ ਕਰਨ ਦੀ ਕੀ ਲੋੜ ਨਹੀਂ? ਜੇ ਸਮਾਨ ਉਹਨਾਂ ਦਾ ਤਾਂ ਚੋਰ ਕਿਉਂ ਬਣਦੇ ਨੇ? ਰਾਤ ਨੂੰ ਦੋ ਵਜੇ ਚੁੱਕਣ ਦਾ ਤਾਂ ਕਾਰਨ ਹੀ ਕੋਈ ਨਹੀਂਗਾ। ਚੁੱਕਦੇ ਰਾਤ ਨੂੰ ਇੱਕ ਦੋ ਵਜੇ ਨਾਲ ਸਮਾਨ ਆਣ ਕੇ ਚੋਰੀ ਕਰਦੇ ਨੇ। ਚੋਰੀ ਦਾ ਤੁਸੀਂ ਸਮਝ ਲਓ ਇਹਦਾ ਜੀ ਕੋ ਮਰ ਜਾਂਦਾ, ਪੁਲਿਸ ਉਹਦੇ ਪਰਚਾ ਨਹੀਂ ਦਰਜ ਕਰਦੀ। ਚੋਰੀ ਦਾ ਪਰਚਾ ਬਣਦਾ, ਪਰਚਾ ਦਰਜ ਕਰਨ ਇਹਨਾਂ ਦੇ ਉੱਤੇ। ਜੇ ਸਮਾਨ ਉਹਨਾਂ ਦਾ ਵਾ ਤੇ ਦਿਨੇ ਖੜਨ, ਰਾਤ ਚੋਰੀ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂਗਾ।
ਇਸ ਸੰਬੰਧੀ ਤੁਸੀਂ ਦਰਖਾਸਤਾਂ ਦਿੱਤੀਆਂ ਕਿਸੇ ਨੂੰ?
ਬਿਲਕੁਲ, ਐਸਐਸਪੀ ਸਾਹਿਬ ਨੂੰ ਦਿੱਤੀਆਂ ਜੀ, ਪੁਲਿਸ ਚੌਂਕੀ 'ਚ ਵੀ ਦਿੱਤੀ ਦਰਖਾਸਤ ਜੀ।
ਕਦੋਂ ਕਦੋਂ?
ਸਮੇਂ ਸਮੇਂ ਨਾਲ ਦਰਖਾਸਤਾਂ ਨਾਲ ਨਾਲ ਦੇਈ ਜਾਂਦੇ ਆ ਜੀ।
ਬਾਈ ਤਰੀਕ ਨੂੰ ਦਿੱਤੀ ਹੈ ਜੀ।
ਇੱਕ ਬਾਈ ਨੂੰ ਐਸਐਸਪੀ ਸਾਹਿਬ ਨੂੰ ਦਿੱਤੀ ਪਹਿਲੇ ਚੁੱਕਣ ਤੋਂ।
ਅੱਛਾ, ਚੁੱਕਣ ਤੋਂ ਪਹਿਲਾਂ ਵੀ?
ਪਹਿਲਾਂ ਵੀ ਦਿੱਤੀ ਇੱਕ ਜੀ ਸਮਾਨ ਚੁੱਕਣ ਤੋਂ।
ਹਾਂ।
ਤੇ ਦੂਸਰੀ ਜਿਹੜੀ ਹੁਣ ਛੱਬੀ ਤੋਂ ਚੁੱਕਿਆ, ਛੱਬੀ ਨੂੰ ਐਸਐਸਪੀ ਸਾਹਿਬ ਤੋਂ ਦਿੱਤੀ ਆ, ਚੌਂਕੀ ਇੰਚਾਰਜ ਨੂੰ ਦਿੱਤੀ ਆ ਜੀ। ਅੱਜ ਫੇਰ ਅਸੀਂ ਦੇਣ ਜਾ ਰਹੇ ਆ ਜੀ।
ਤੇ ਤੁਹਾਨੂੰ ਜਦੋਂ ਜਾਂਦੇ ਜੇ ਤੇ ਕੀ ਕਹਿ ਰਹੀ ਅੱਗੋਂ ਪੁਲਿਸ, ਕੀ ਕਹਿ ਰਹੀ ਹੈ?
ਪੁਲਿਸ ਟਾਲ ਮਟੋਲਾ ਕਰਦੀ ਆ, ਪੁਲਿਸ ਉਹਨਾਂ ਦੇ ਨਾਲ ਮੁਲਜ਼ਮਾਂ ਦੇ ਮਿਲੀ ਹੋਈ ਆ। ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਵੀ ਜੇ ਵਾਰਦਾਤਾਂ ਹੁੰਦੀਆਂ, ਪੁਲਿਸ ਜੇ ਇਨਸਾਫ ਚਾਹਵੇ ਤੇ ਵਾਰਦਾਤਾਂ ਹੋਣ ਹੀ ਨਾ। ਇਹ ਪੁਲਿਸ ਜਿਹੜੀ ਆ, ਇਹ ਜੋ ਕੁਝ ਕਰਾਉਣ ਦੀ ਪੁਲਿਸ ਹੀ ਕਰਾ ਰਹੀ ਆ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਮੁੱਖ ਮੰਤਰੀ ਸਾਹਿਬ, ਐਸਐਸਪੀ ਸਾਹਿਬ, ਡੀਜੀ, ਕੁੱਲ ਅਫਸਰ ਜੋ ਵੀ ਉੱਚ ਅਧਿਕਾਰੀ ਆ, ਉਹਨਾਂ ਕੋਲ ਸਾਡੀ ਇਹੋ ਮੰਗ ਹੈ, ਸਾਨੂੰ ਇਨਸਾਫ ਚਾਹੀਦਾ। ਇਨਸਾਫ ਕਿੱਥੇ ਰਹਿ ਗਿਆ ਜੀ?
ਮੁੱਖ ਮੰਤਰੀ ਸਾਹਿਬ ਵਿਚਾਰੇ ਰੌਲਾ ਪਾਉਂਦੇ ਨੇ, ਉਹਦੀ ਸੁਣਦਾ ਹੀ ਕੋਈ ਨਹੀਂ। ਮੈਨੂੰ ਥੱਲੇ ਜਾਪਦਾ ਜਣਿਆ ਪੁਲਿਸ ਸੰਜੀਦਾ ਹੀ ਕੋਈ ਨਹੀਂ ਹੈਗੀ, ਨਾ ਕੋਈ ਕੰਮ ਕਰ ਰਹੇ। ਰੋਜ਼ ਤੁਸੀਂ ਕਿੰਨੇ ਕਤਲ ਹੋ ਰਹੇ ਨੇ, ਇੱਥੇ ਵੀ ਬੰਦੇ ਮਰਨ ਦਾ ਕਾਰਨ ਬਣਿਆ ਵਾ। ਸਾਡਾ ਇਹ ਮਹਿਕਮਾ ਜ਼ਿੰਮੇਵਾਰ ਹੋਊਗਾ। ਲੜਾਈ ਇੱਥੇ ਵੀ ਹੋਣੀ ਆ, ਕਤਲ ਵੀ ਹੋਣੇ ਆ। ਹੋ ਸਕਦਾ ਜਾਂ ਸਾਨੂੰ ਮਾਰਨਗੇ ਜਾਂ ਅਸੀਂ ਜੇ ਆ ਜਾਈਏ ਤਾਂ ਅਸੀਂ ਉਹਨਾਂ ਨੂੰ ਮਾਰਾਂਗੇ ਜਾਂ ਸਾਨੂੰ ਮਾਰਨਗੇ। ਇਹ ਪੁਲਿਸ ਕਰਾ ਰਹੀ ਆ। ਇਹ ਬੰਦੇ ਇੱਥੇ ਮਰਨੇ ਆ, ਮਰਾਉਣੇ ਪੁਲਿਸ ਨਹੀਂ ਇਸ ਜਗ੍ਹਾ ਦੇ ਉੱਤੇ ਹੈਗੇ ਨੇ। ਇਹ ਪੁਲਿਸ ਕੁਝ ਨਹੀਂ ਕਰ ਰਹੀ ਹੈਗੀ। ਅਸੀਂ ਸਮੇਂ-ਸਮੇਂ ਨਾਲ ਪੁਲਿਸ ਨੂੰ ਮਿਲਣ ਡਏ ਆ, ਅਸੀਂ ਬਚਣ ਡਏ ਆ, ਪਰ ਪੁਲਿਸ ਨਹੀਂ ਬਚਣ ਦਿੰਦੀ। ਇਹ ਮੁਲਜ਼ਮ ਜਿਹੜੇ ਨੇ, ਇਹ ਇਸ ਵੇਲੇ ਪੂਰੇ ਪੁਲਿਸ ਦੇ ਨਾਲ ਸ਼ਹਿ ਚੱਲ ਰਹੇ ਨੇ। ਇਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਨੇ, ਪੁਰਾਣੇ ਕਮਰੀ ਵਾਲੇ ਬੰਦੇ ਨੇ, ਇਹ ਪੁਰਾਣੇ ਮਾੜੇ ਅਨਸਰ ਲੋਕ ਨੇ ਜਿਹੜੇ ਇਹ ਕੰਮ ਕਰ ਰਹੇ ਨੇ। ਪੁਲਿਸ ਨਹੀਂ ਇਹਦੇ ਇਹਦੇ ਸੰਜੀਦਾ ਹੈਗੀ ਕੋਈ।